ਦੇਖੋ ਕਿੰਨੀ ਪੀਸਫੁਲ ਇਲੈਕਸ਼ਨ ਹੋ ਰਹੀ ਹੈ। ਪਹਿਲੀ ਵਾਰ ਇੰਨੀ ਪੀਸਫੁਲ ਇਲੈਕਸ਼ਨ ਹੋ ਰਹੀ ਹੈ। ਕੋਈ ਬੂਥ ਨਹੀਂ ਪੱਟੇ ਜਾ ਰਹੇ, ਕੋਈ ਧੱਕਾ ਨਹੀਂ ਹੋ ਰਿਹਾ, ਫ੍ਰੀ ਐਂਡ ਫੇਅਰ ਇਲੈਕਸ਼ਨ ਹੋ ਰਹੀ ਹੈ। ਔਰ ਆਹ ਦੇਖੋ, ਜਿਹੜਾ ਬੰਦਾ ਐਮਸੀ ਨਹੀਂ, ਐਮਐਲਏ ਨਹੀਂ, ਐਮਪੀ ਨਹੀਂ, ਉਹ ਕਿਹੜੀ ਕਪੈਸਿਟੀ ਦੇ ਅੰਦਰ ਪੋਲਿੰਗ ਸਟੇਸ਼ਨ ਦੇ ਅੰਦਰ ਜਾ ਰਿਹਾ ਜੀ? ਅੱਜ ਮਹਾਰਾਣੀ ਸਾਹਿਬ ਇਨਫਲੂਐਂਸ ਕਰਨ ਆਏ ਨੇ ਇਲੈਕਸ਼ਨ ਨੂੰ? ਐਦਾਂ ਥੋੜੀ ਹੈ ਕੋਈ।
ਸਵੇਰੇ ਬੀਬਾ ਵੀ ਆਏ।
ਸਵੇਰੇ ਬੀਬਾ ਜੀ ਆਏ ਨੇ। ਉਹਨਾਂ ਦੀ ਕੀ ਕਪੈਸਿਟੀ ਹੈ? ਕੀ ਨੇ ਉਹ? ਉਹਨਾਂ ਕੋਲ ਕਿਹੜਾ ਸੰਵਿਧਾਨਕ ਪੋਸਟ ਹੈ, ਕੀ ਅਥਾਰਟੀ ਹੈ ਕਿ ਉਹ ਪੋਲਿੰਗ ਸਟੇਸ਼ਨ ਦੇ ਅੰਦਰ ਜਾ ਸਕਣ?
ਅੱਛਾ, ਇੱਥੇ ਅੱਜ ਪਹਿਲੀ ਵਾਰ ਹੋਇਆ ਕਿ ਸੈਂਟਰ ਨੇ ਜਿਹੜੀ ਬੀਜੇਪੀ ਦੇ ਜਿਹੜੀ ਤਾਂ ਐਮਸੀਆਂ ਨੂੰ ਸਿਕਿਉਰਿਟੀ ਰਾਤੋਂ ਰਾਤ ਆਈ ਹੈ। ਉਹ ਕਹਿੰਦੇ ਡਰ ਬਹੁਤ ਹੈ ਸਾਨੂੰ ਤੁਹਾਡੇ ਤੋਂ।
ਮੇਰੇ ਤੋਂ ਯਾਰ ਕਾਹਨੂੰ ਡਰ ਹੈ ਜੀ, ਨਹੀਂ।
ਆਮ ਆਦਮੀ ਪਾਰਟੀ ਤੋਂ ਤੁਹਾਡੀ ਸਰਕਾਰ ਜੀ।
ਉਲਟ ਭਾਜੀ, ਇਸ ਟਾਈਮ ਉਲਟ ਕੰਮ ਹੋ ਰਿਹਾ।
ਇਹ ਉਹਨਾਂ ਦੀ ਬੌਖਲਾਹਟ ਹੈ, ਉਹਨਾਂ ਦੀ ਘਬਰਾਹਟ ਹੈ। ਮੈਂ ਫਿਰ ਰਿਹਾ ਇੱਥੇ, ਦੱਸੋ ਕਿਹੜੇ ਗਨਮੈਨ ਨੇ, ਕਿਹੜੇ ਅੱਗੋਂ ਗੱਲ ਹੈ? ਜਦੋਂ ਪਿਆਰ ਕਮਾਓਗੇ ਪਿਆਰ ਮਿਲੇਗਾ, ਜੇ ਤੁਸੀਂ ਲੋਕਾਂ ਦਾ ਨੁਕਸਾਨ ਕਰੋਗੇ ਫਿਰ ਤਾਂ ਤੁਹਾਨੂੰ ਖਤਰਾ ਹੋਏਗਾ ਹੀ ਹੋਏਗਾ ਜੀ।
ਕੱਲ ਦੇ ਹਾਈ ਕੋਰਟ ਦੇ ਫੈਸਲੇ ਨੂੰ ਸਰ ਕਿਵੇਂ ਦੇਖਦੇ?
ਸਿਰ ਮੱਥੇ ਜੀ, ਬਿਲਕੁਲ ਸਿਰ ਮੱਥੇ। ਮੈਂ ਤਾਂ ਪਹਿਲਾਂ ਹੀ ਜਿਹੜਾ ਇਸ ਗੱਲ ਦਾ ਮੁੱਦਈ ਹਾਂ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਹੈ ਔਰ ਜੋ ਕੋਰਟ ਦਾ ਆਦੇਸ਼ ਹੈ ਉਹਨੂੰ ਸਿਰ ਮੱਥੇ ਜਿਹੜਾ ਹੈ ਅਸੀਂ ਸਵੀਕਾਰ ਕਰਦੇ ਹਾਂ। ਔਰ ਉਸੇ ਅਧੀਨ ਦੇਖੋ, ਬਾਈ ਐਂਡ ਲਾਰਜ 60 ਵਾਰਡ ਨੇ ਜੀ, ਉਹਦੇ ਚੋਂ 6 10% ਸਿਰਫ ਮਹਿਜ਼ 10% ਅਨਅਪੋਜ਼ਡ ਨੇ, ਬਾਕੀ ਤਾਂ ਸਕਰੂਟਨੀ ਚ ਕਲੀਅਰ ਹੋਏ ਨੇ। ਉਹ ਵੀ ਮੈਂ ਕਰਾਤੀ ਸਕਰੂਟਨੀ ਜੀ।
ਸਰ, ਜਿਹੜਾ ਮਾਹੌਲ ਬਣਾਇਆ, ਤੁਹਾਨੂੰ ਲੱਗਦਾ ਵੀ ਜਿਹੜੇ ਵੋਟਰ ਨੇ ਵੋਟ ਪਾਉਣ ਵਾਸਤੇ ਆ ਸਕਦੇ ਨੇ, ਜਿਸ ਤਰ੍ਹਾਂ ਤੁਸੀਂ ਵੀ ਘੁੰਮ
ਆਪ ਪਤਾ ਕੀ ਹੈ, ਹੁਣ ਦੇਖੋ ਪੋਲਿੰਗ ਸਟੇਸ਼ਨ ਨਾਲ ਹੈ, 10 ਫੀਟ ਦੇ ਉੱਤੇ ਮੋਬਿੰਗ ਹੋ ਰਹੀ ਹੈ, ਉਹ ਨਹੀਂ ਨਾ ਹੋਣੀ ਚਾਹੀਦੀ। ਠੀਕ ਹੈ, ਮੋਬਿੰਗ ਨਾ ਕਰੋ, ਆਪੋ ਆਪਣੀ ਬੂਥ ਤੇ ਜਾਓ, ਵੋਟ ਲਓ, ਅੰਦਰ ਜਾਓ, ਗੱਲ ਖਤਮ। ਇੱਥੇ ਤਾਂ ਬਿਲਕੁਲ ਹੀ ਗਾਹ ਪਿਆ ਵਾ, ਉਹ ਨਹੀਂ ਹੋਣਾ ਚਾਹੀਦਾ।
ਵੋਟਰ ਜਿਹੜੇ ਨੇ ਉਹ ਅੰਦਰ ਨਹੀਂ ਜਾ ਸਕਦੇ, ਉਹ ਕਹਿੰਦੇ ਸਾਨੂੰ ਵੋਟ ਪਾਣੀ।
ਮੈਂ ਉਹੀ ਕਹਿ ਰਿਹਾ ਸਰ, ਮੈਂ ਤਾਂ ਹੁਣ ਆਇਆ, ਮੈਨੂੰ ਪਤਾ ਲੱਗਾ ਕਿ ਮਹਾਰਾਣੀ ਸਾਹਿਬ ਆਏ ਨੇ। ਮਹਾਰਾਣੀ ਸਾਹਿਬ ਆਓ, ਤੁਸੀਂ ਪੋਲਿੰਗ ਸਟੇਸ਼ਨ ਦੇ ਅੰਦਰ ਨਹੀਂ ਨਾ ਜਾ ਸਕਦੇ ਜੀ। ਮੈਂ ਇੱਕ ਵੀ ਪੋਲਿੰਗ ਐਮਐਲਏ ਆ ਮੈਂ ਸ਼ਹਿਰ ਦਾ, ਮੈਂ ਇੱਕ ਵੀ ਪੋਲਿੰਗ ਸਟੇਸ਼ਨ ਦੇ ਅੰਦਰ ਨਹੀਂ ਗਿਆ। ਐਮਪੀ ਧਰਮਵੀਰ ਗਾਂਧੀ ਜੀ ਨੇ ਇੱਕ ਵੀ ਪੋਲਿੰਗ ਸਟੇਸ਼ਨ ਦੇ ਅੰਦਰ ਨਹੀਂ ਗਏ। ਕਿੰਨੀ ਕੁ ਭੁੱਖ ਹੈ ਸੱਤਾ ਦੀ? ਕਿੰਨਾ ਕੁ ਤੁਸੀਂ ਜਿਹੜਾ ਹੈ ਉਸ ਲੈਵਲ ਤੇ ਆ ਚੁੱਕੇ ਹੋ ਕਿ ਬਸ ਵੀ ਸਾਰਾ ਕੁਝ ਜਿਹੜਾ ਹੈ ਅਸੀਂ ਇੱਕ ਪਾਸੇ ਆਪਣੀ ਝੋਲੀ 'ਚ ਪਾ ਲਈਏ। ਇਦਾਂ ਨਹੀਂ ਹੁੰਦਾ ਜੀ, ਲੋਕਤੰਤਰ ਹੈ, ਲੋਕ ਜਿਹੜੇ ਨੇ ਉਹ ਮਾਲਕ ਨੇ।
ਜਿਹੜੇ ਸਵੇਰ ਹੋਣ ਤੋਂ
ਕੀ ਅਪੀਲ ਕਰੋਗੇ?
ਸਰ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿ ਰਿਹਾ, ਜੀ ਆਇਆਂ ਨੂੰ, ਆਓ, ਵੋਟ ਦਾ ਰਾਈਟ ਜਿਹੜਾ ਹੈ ਉਹ ਐਕਸਰਸਾਈਜ਼ ਕਰੋ। ਇਹ ਡੈਮੋਕ੍ਰੇਸੀ ਦੀ ਇੱਕ ਸੈਲੀਬ੍ਰੇਸ਼ਨ ਹੈ, ਇਹਨੂੰ ਆਪਾਂ ਰਲ ਮਿਲ ਕੇ ਪਿਆਰ ਮੁਹੱਬਤ ਨਾਲ ਮਨਾਈਏ। ਸ਼ਾਮੀ 4 ਵਜੇ ਤੋਂ ਬਾਅਦ ਬੀਜੇਪੀ ਤੇ ਆਮ ਆਦਮੀ ਪਾਰਟੀ ਕੀ ਅਸੀਂ ਰਲ ਕੇ ਚਾਹਾਂ ਪੀਣੀਆਂ ਨੇ, ਇੱਕ ਦੂਜੇ ਦੇ ਸੁੱਖ ਦੁੱਖ 'ਚ ਜਾਣਾ। ਸ਼ਹਿਰ ਤਾਂ ਉਹੀ ਹੈ ਨਾ ਜੀ। ਆਹ ਕੰਮ ਨਾ ਕਰੋ ਜਿਹੜਾ ਇਹ ਕੰਮ ਪੈਲੇਸ ਵਾਲੇ ਕਰਾ ਰਹੇ ਨੇ ਸ਼ਰੇਆਮ, ਜਿਹੜਾ ਹੈ ਚੋਰ ਮਚਾਏ ਸ਼ੋਰ, ਜਿਹੜਾ ਆਪਣੇ ਹੀ ਸੱਟ ਮਾਰ ਗਿਆ। ਦੇਖੋ ਕਹਿੰਦੇ ਜੋਸ਼ੀ ਸਾਹਿਬ ਤੇ ਆਪਣੇ ਮੈਂ ਸੁੱਟਿਆ ਭਾਈ, ਜਿਹਨੇ ਸੁੱਟਿਆ ਉਹਨੂੰ ਪੁੱਛੋ। ਮੈਂ ਇਹਦੇ 'ਚ ਮੇਰਾ ਕੀ ਲੈਣ ਦੇਣ, ਮੈਨੂੰ ਤਾਂ ਪਤਾ ਵੀ ਹੋਣ ਲੱਗ ਰਿਹਾ ਵੀ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਹੈ। So these are only pressure tactics media, they are playing to the gallery. ਆ ਕੇ ਜਿਹੜਾ ਹੈ ਰਵਨੀਤ ਬਿੱਟੂ ਨੂੰ ਬੁਲਾ ਲਿਆ, ਰਵਨੀਤ ਬਿੱਟੂ ਸੈਂਟਰ ਵਜ਼ੀਰ, ਉਹ ਲੁਧਿਆਣੇ ਤੋਂ ਕੈਂਡੀਡੇਟ ਆ, ਲੁਧਿਆਣੇ ਰਹਿੰਦਾ, ਉੱਥੇ ਲੁਧਿਆਣੇ ਇਲੈਕਸ਼ਨ 'ਚ ਤਾਂ ਗਿਆ ਨਹੀਂ, ਇੱਥੇ ਪਟਿਆਲੇ 'ਚ ਕੀ ਕਰ ਰਿਹਾ? ਸੋ ਇਹ ਇਹਨਾਂ ਦੀ ਜਿਹੜੀ ਹੈ ਚਰਮ ਸੀਮਾ, ਮੈਂ ਸਮਝਦਾ ਵੀ ਫਰਸਟ੍ਰੇਸ਼ਨ ਦੀ ਹੈ, ਉਹਨੂੰ ਜਿਹੜਾ ਉਹਨੂੰ ਇਹ ਐਕਸਪ੍ਰੈਸ ਕਰ ਰਹੇ ਨੇ, ਉਹਨੂੰ ਐਗਜ਼ੈਂਪਲੀਫਾਈ ਕਰ ਰਹੇ ਨੇ ਅਜਿਹੇ ਕੰਮ ਕਰਕੇ।
ਇਹ ਤਸਵੀਰਾਂ ਮੀਡੀਆ 'ਚ ਆ ਕਿਵੇਂ ਰਹੀਆਂ, ਜਿਵੇਂ ਆਪਾਂ ਕਹਿੰਦੇ ਵੇਇੰਗ ਟੂ the gallery media, ਇਹ ਤਸਵੀਰਾਂ ਸਾਹਮਣੇ ਸਵੇਰੇ 4 ਵਜੇ ਤੋਂ ਸ਼ੁਰੂ ਹੋਈਆਂ ਨੇ ਅਨੁਜ ਖੋਸਲਾ ਦੇ ਵਾਰਡ ਤੋਂ।
ਉਹ ਅੱਛਾ, ਉਹਦੇ ਵੀ ਸ਼ਰਾਰਤੀ ਮਨ ਹੈ ਨਾ ਜਿਹੜਾ ਹੈਗਾ, ਉਹਨੇ ਕੋਈ ਨਾ ਕੋਈ ਰਸਤਾ ਲੱਭ ਹੀ ਲੈਣਾ। ਉਹ ਭਰਾਵਾ, ਟਾਈਮ ਕਿੰਨਾ ਹੋ ਗਿਆ ਜੀ? ਟਾਈਮ ਹੋ ਗਿਆ 12:45। 12:45 ਵਜੇ ਤੱਕ ਤਾਂ ਪੋਲਿੰਗ ਉੱਥੇ ਹੋ ਰਹੀ ਹੈ, VOTING ਹੋ ਰਹੀ ਹੈ, ਉਹਦਾ ਬੂਥ ਲੱਗਿਆ ਹੋਇਆ। ਹੋਰ ਕੀ ਚਾਹੀਦਾ ਜੀ? ਕੀ ਆਪਾਂ ਹੋਰ ਕੀ ਚਾਹੁੰਦੇ ਹਾਂ? ਕਿ ਸਾਡੇ ਆਮ ਆਦਮੀ ਪਾਰਟੀ ਵਾਲੇ ਬੂਥ ਚੱਕ ਦਿੰਦੇ ਆ, ਫਿਰ ਖੁਸ਼ ਹੋ ਜਾਣ ਵੀ ਅਸੀਂ ਘਰ ਬਹਿ ਜਾਣੀ।
ਯਾਨੀ ਕਿ ਬੀਜੇਪੀ ਦਾ ਦੁਸ਼ਪ੍ਰਭਾਵ ਹੈ।
ਜਿਹੜੀ ਗੱਲ ਸੁਣੋ, ਜਿਹੜੇ ਇਹਨਾਂ ਨੇ BSF ਵਾਲੇ ਲੈ ਕੇ ਆਏ ਨੇ ਆ, ਪੈਰਾਮਿਲਟਰੀ ਫੋਰਸ ਜਿਹੜੀ ਆਈ ਹੈ ਇਹਨਾਂ ਕੋਲੇ, ਉਹ ਪਹਿਲਾਂ ਕਦੇ ਹੋਇਆ ਹਿੰਦੁਸਤਾਨ 'ਚ? ਕਦੇ ਨਹੀਂ ਹੋਇਆ।
ਇੱਕ ਐਮਐਲਏ ਸਾਹਿਬ, ਐਮਐਲਏ ਸਾਹਿਬ, ਤਸਵੀਰਾਂ ਸਿਰਫ ਬੀਜੇਪੀ ਦੀ ਆ ਰਹੀ ਹੈ, ਬੀਜੇਪੀ ਤੇ ਆਮ ਆਦਮੀ ਪਾਰਟੀ ਝੜਪ ਰਹੀ ਹੈ, ਮੈਦਾਨ ਦੇ ਵਿੱਚ ਅਕਾਲੀ ਦਲ ਵੀ ਹੈ, ਕਾਂਗਰਸ ਵੀ ਹੈ, ਉਹ ਸਾਹਮਣੇ ਨਹੀਂ ਆ ਰਹੀ, ਚੱਕਰ ਕੀ ਹੈ?
ਫੇਰ ਗੱਲ ਸੁਣੋ, ਕਿਉਂ ਕੀ ਲੋੜ ਪੈ ਗਈ? ਸਰ, ਮੇਰੀ ਗੱਲ ਸੁਣੋ, 45 ਵਾਰਡ 'ਚ ਇਲੈਕਸ਼ਨ ਹੋ ਰਹੀ ਹੈ, 45 ਵਾਰਡਾਂ 'ਚ 134 ਕੈਂਡੀਡੇਟ ਨੇ, ਯਾਨੀ ਕਿ ਪਰ ਵਾਰਡ 3-4 ਕੈਂਡੀਡੇਟ ਹੈਗੇ ਨਾ, 3-4 ਕੈਂਡੀਡੇਟ ਹੈਗੇ ਨਾ। ਇਹ ਕਹਿੰਦੇ ਧੱਕਾ ਹੋ ਗਿਆ ਜੀ, ਕਾਗਜ਼ ਨਹੀਂ ਭਰਨ ਦਿੱਤੇ। 134 ਕਿੱਥੋਂ ਭਰ ਗਏ ਫਿਰ? ਐਵੇਂ ਗੱਲਾਂ ਬਾਤ ਦਾ ਬਤੰਗੜ ਬਣਾ ਕੇ, ਹਾਈਲਾਈਟ ਕਰਕੇ ਪ੍ਰੈਸ਼ਰ ਬਸ ਬਣਾਉਣਾ, ਲੋਕਾਂ ਦੇ ਵਿੱਚ ਸਹਿਮ, ਫੀਅਰ ਸਾਈਕੋਸਿਸ ਕ੍ਰੀਏਟ ਕਰਨਾ ਸ਼ਹਿਰ ਦੇ ਵਿੱਚ ਕਿ ਅਸੀਂ ਦੱਬ ਲਾਂਗੇ। ਮਹਾਰਾਣੀ ਸਾਹਿਬ, ਸਮਾਂ ਹੁੰਦਾ ਜੀ, ਦੇਖੋ 20 ਸਾਲ ਤੁਹਾਨੂੰ ਪਰਮਾਤਮਾ ਨੇ ਰਾਜ ਬਖਸ਼ਿਆ, Patiala ਲੋਕਾਂ ਨੇ ਤੁਹਾਨੂੰ ਪਲਕਾਂ ਤੇ ਬਿਠਾਇਆ। ਹੁਣ ਤੁਹਾਡੇ ਤੋਂ ਰਾਜ ਸੱਤਾ ਤੋਂ ਬਾਹਰ ਰਹਿਣਾ ਤੁਹਾਡੇ ਵਾਸਤੇ ਬੜਾ ਔਖਾ ਹੋਇਆ ਹੋਇਆ। ਤੁਸੀਂ ਆਪ ਆ ਰਹੇ ਹੋ, ਹਰ ਥਾਂ ਤੇ ਜਾ ਕੇ ਮਾਹੌਲ ਆਪ ਖੁਦ ਪ੍ਰਵੋਕ ਕਰਦੇ ਹੋ, ਖੁਦ ਗਲਤ ਕਰਦੇ ਹੋ। ਇਹ ਜਿਹਾ ਸ਼ਰੀਫ ਕੈਂਡੀਡੇਟ ਸਾਡਾ, ਪੁਰਾਣਾ ਕੈਂਡੀਡੇਟ ਸਾਡਾ, ਕੀ ਬੰਦੇ ਨੇ ਇਹਦੇ ਕੋਲ ਆਪਣੀ ਵੋਟ ਪਵਾ ਰਿਹਾ, ਮਹਾਰਾਣੀ ਸਾਹਿਬ ਅੰਦਰ ਅੰਦਰ ਪਹੁੰਚੇ ਪਏ ਨੇ। ਐਦਾਂ ਨਹੀਂ ਹੋਣਾ ਚਾਹੀਦਾ। ਇਹ ਲੋਕਤੰਤਰ ਵਾਸਤੇ ਤੁਸੀਂ ਅੱਛਾ ਪ੍ਰੈਸੀਡੈਂਟ ਨਹੀਂ ਸਾਬਤ ਕਰ ਰਹੇ।
ਤੇ ਦੂਜੇ ਵਾਰੀ ਆ ਰਹੇ ਜੀ ਮਹਾਰਾਜ ਸਾਹਿਬ।
ਐਮਐਲਏ ਸਾਹਿਬ, ਜਿੱਦਾਂ ਸਹਿਮ ਕਹਿ ਰਹੇ ਹੋ, ਵਾਕਈ ਸਹਿਮ ਹੈ, ਵੋਟਰ ਨਹੀਂ ਨਿਕਲ ਰਿਹਾ ਵੋਟ।
ਨਹੀਂ, ਐਸੀ ਗੱਲ ਨਹੀਂ, VOTING ਹੋ ਰਹੀ ਹੈ। ਅਜੇ ਤਾਂ ਟਾਈਮ ਦੇਖੋ ਜੀ 12:45 ਹੋਇਆ ਤੇ 3 ਘੰਟੇ ਪਏ ਨੇ, ਇਹੋ ਜਿਹੇ ਟਾਈਮ ਵਧੀਆ VOTING ਨਿਕਲੇਗੀ। ਮੇਰੇ ਕਹਿਣ ਦਾ ਸਿਰਫ ਇੰਨਾ ਕੁ ਮਕਸਦ ਆ ਵੀ ਪੀਸਫੁਲ ਹੋਵੇ। ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ, ਦੇਖੋ,
ਬੀਬਾ ਜੀ ਨੇ ਇੱਕ ਵੀਡੀਓ ਅੱਜ ਵਾਇਰਲ ਕੀਤੀ ਹੈ ਵੀ ਚੇਤਨ ਸਿੰਘ ਜੋੜੇ ਮਾਜਰਾ ਤੇ ਗੁਰਲਾਲ ਘਨੌਰ ਜੀ ਆਏ ਸੀ ਕਿਤੇ।
ਬੀਬਾ ਜੀ ਆਪ delhi ਦੇ ਰਹਿਣ ਵਾਲੇ ਨੇ ਠੀਕ ਹੈ।
ਜੀ।
ਬੀਬਾ ਜੀ ਆਪ ਕਿਹੜੀ ਕਪੈਸਿਟੀ ਦੇ ਵਿੱਚ ਇੱਥੇ ਚੌਧਰੀ ਬਣੇ ਫਿਰਦੇ ਨੇ? ਬੀਬਾ ਜੀ ਨੂੰ ਪੁੱਛੇ ਜੇ ਤੁਸੀਂ ਇੰਨੇ ਕੀ ਹੋ, ਤੁਸੀਂ ਕਦੇ, ਉਹ ਹੈਗੇ ਨੇ ਮਹੀਨੇ 'ਚ ਇੱਕ ਹਫ਼ਤੇ ਵਾਲੇ ਪੋਲੀਟੀਸ਼ੀਅਨ, 3 ਹਫ਼ਤੇ ਰਹਿੰਦੇ ਨੇ delhi, ਇੱਕ ਹਫ਼ਤੇ ਲਈ ਇੱਥੇ ਆਉਂਦੇ ਨੇ, your family we are family, ਉਹ ਕਰਕੇ ਚਲੇ ਜਾਂਦੇ ਨੇ। ਐਦਾਂ ਨਹੀਂ ਹੁੰਦਾ ਜੀ। ਹਰ ਆਪਣੇ ਜਿਹੜਾ ਤੁਹਾਡਾ ਇਲੈਕਟੋਰੇਟ ਆ, ਉਹਦੇ ਨਾਲ ਦੁੱਖ ਸੁੱਖ ਦੇ ਵਿੱਚ ਖੜਾ ਹੋਵੋ। ਐਦਾਂ ਕਹਿਣ ਨਾਲ ਨਹੀਂ ਕੁਝ ਹੁੰਦਾ ਹੁੰਦਾ।